ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਇੱਕ ਗੱਲ ਆਮ ਹੀ ਸੁਣੀ ਹੋਣੀ ਆ, ਬਹੁਤ ਸਾਰੇ ਜਿਹੜੇ ਬਰੀਡਰ ਨੇ ਜਾਂ ਸ਼ੋਅ ਜੱਜਿੰਗ ਕਰਦੇ ਆ, ਵੀ ਘੋੜੇ ਦੀ ਕਨਫਰਮੇਸ਼ਨ ਸਹੀ ਨਹੀਂ। ਅੱਜ ਮੈਂ ਤੁਹਾਨੂੰ ਉਹ ਕਨਫਰਮੇਸ਼ਨ ਬਾਰੇ ਦੱਸਣ ਲੱਗਿਆ ਵੀ ਕਨਫਰਮੇਸ਼ਨ ਅਸਲ 'ਚ ਹੁੰਦੀ ਕੀ ਆ ਤੇ ਕਿਹੜੇ ਹਿਸਾਬ ਨਾਲ ਉਹਨੂੰ ਦੇਖਿਆ ਜਾਂਦਾ। ਠੀਕ ਹੈ ਦੋਸਤੋ, ਕਮੈਂਟ 'ਚ ਜ਼ਰੂਰ ਦੱਸਿਓ ਕਿਹੜੇ ਬੰਦੇ ਨੂੰ ਇਹ ਚੀਜ਼ ਦਾ ਪਤਾ ਸੀਗਾ। ਜਿਹੜੀ ਕਨਫਰਮੇਸ਼ਨ ਆ, ਹਮੇਸ਼ਾ ਦੋ ਤਰ੍ਹਾਂ 'ਚ ਉਹਨੂੰ ਉਹ ਕੀਤਾ ਜਾਂਦਾ ਕਲਾਸੀਫਿਕੇਸ਼ਨ ਉਹਦੀ, ਭਾਵ ਉਹਨੂੰ ਦੋ ਭਾਗਾਂ 'ਚ ਵੰਡਿਆ ਜਾਂਦਾ ਕਨਫਰਮੇਸ਼ਨ ਨੂੰ। ਇੱਕ ਤਾਂ ਕਨਫਰਮੇਸ਼ਨ ਹੁੰਦੀ ਆ ਡਾਇਨਾਮਿਕ, ਇੱਕ ਹੁੰਦੀ ਆ ਸਟੈਟਿਕ। ਦੱਸਿਓ ਕਮੈਂਟਾਂ 'ਚ ਕਿਹਨੂੰ ਕਿਹਨੂੰ ਇਹ ਚੀਜ਼ ਦਾ ਪਤਾ ਸੀ। ਜਿਹੜੀ ਡਾਇਨਾਮਿਕ ਹੁੰਦੀ ਆ, ਉਹਦੇ ਵਿੱਚ ਤਾਂ ਘੋੜੇ ਦੀ ਵਾਕਿੰਗ, ਕੈਂਟਰ ਤੇ ਜਿਹੜੀ ਟਰੋਟ ਆ, ਇਹ ਚਾਲਾਂ ਦੇਖੀਆਂ ਜਾਂਦੀਆਂ ਨੇ ਵੀ ਕੀ ਘੋੜਾ ਤੁਰਦਾ ਜਦੋਂ ਉਹ ਪੈਰ 'ਚ ਪੈਰ ਤਾਂ ਨਹੀਂ ਮਾਰਦਾ, ਜਾਂ ਸਹੀ ਪੈਰ ਧਰਦਾ, ਜਾਂ ਉਹ ਫਿਟਨੈਸ ਦੇ ਵਿੱਚ ਤੁਰਦਾ। ਪਰ ਆਪਣੇ ਇਹ ਚੀਜ਼ ਨੂੰ ਥੋੜ੍ਹਾ ਜਿਹਾ ਘੱਟ ਮੰਨਦੇ ਨੇ, ਪਰ ਹੋਣੀ ਚਾਹੀਦੀ ਹੈ ਬਹੁਤ ਜ਼ਿਆਦਾ ਜ਼ਰੂਰੀ। ਇਹ ਤਿੰਨੇ ਚੀਜ਼ਾਂ ਵੀ ਦੇਖੀਆਂ ਜਾਣੀਆਂ ਚਾਹੀਦੀਆਂ ਨੇ। ਬਾਹਰਲੇ ਤਾਂ ਗੈਲਪ ਵੀ ਦੇਖਦੇ ਨੇ ਵੀ ਉਹ ਛੜੱਪਾ ਚੱਲ ਸਹੀ ਭੱਜਦਾ, ਕਿਤੇ ਪੈਰ 'ਚ ਪੈਰ ਤਾਂ ਨਹੀਂ ਮਾਰਦਾ ਜਾਂ ਅੜਕ ਕੇ ਤਾਂ ਨਹੀਂ ਗਿਰਦਾ ਹੈਗਾ। ਇਹ ਇੱਕ ਬਹੁਤ ਵੱਡੀ ਘਾਟ ਆ ਜਿਹੜੀ ਇਹ ਵੀ ਪੂਰੀ ਹੋਣੀ ਚਾਹੀਦੀ ਆ। ਦੂਜੀ ਆ ਜਾਂਦੀ ਹੈ ਸਟੈਟਿਕ। ਸਟੈਟਿਕ ਦੇ ਵਿੱਚ ਕੀ ਹੁੰਦਾ? ਘੋੜੇ ਦੇ 21 22 ਪੁਆਇੰਟ ਨੇ, ਜਿਹੜਾ ਕੋਈ ਵੀ ਘੋੜਾ ਹੋਵੇ। ਇਹ ਮੈਂ ਕਿਸੇ ਮਾਰਵਾੜੀ ਦੀ ਜਾਂ ਸਿੰਧੀ ਦੀ ਜਾਂ ਥੋਰੋ ਦੀ ਨਹੀਂ ਦੱਸ ਰਿਹਾ, ਇਹ ਇੱਕ ਜਿਹੜਾ ਆਈਡੀਅਲ ਘੋੜਾ ਉਹ ਕਿੱਦਾਂ ਦਾ ਹੋਣਾ ਚਾਹੀਦਾ, ਇਹ ਉਹਦੀ ਕਨਫਰਮੇਸ਼ਨ ਬਾਰੇ ਵੀਡੀਓ ਆ। ਇਹ ਕੋਈ ਇਹ ਨਹੀਂ ਹੈਗਾ ਵੀ ਅਗਲਾ ਕੋਈ ਬੰਦਾ ਕਹੇ ਵੀ ਇਹ ਤਾਂ ਜੀ ਮਾਰਵਾੜੀ ਦੀ ਹੋਰ ਹੁੰਦੀ ਆ। ਬਸ ਇਹਦੇ 'ਚ ਪੰਜ ਚਾਰ ਪੁਆਇੰਟ ਬਦਲਦੇ ਆ ਕਨਫਰਮੇਸ਼ਨ ਦੇ ਵਿੱਚ। ਜਿਵੇਂ ਅਰਬੀ ਆ, ਉਹਨਾਂ ਦੇ ਵਿੱਚ ਫੇਸ ਦੀ ਬਦਲਦੀ ਆ ਤੇ ਕੰਨਾਂ ਦੀ ਬਦਲਦੀ ਆ। ਸਾਰਿਆਂ 'ਚ ਫੇਸ ਤੇ ਕੰਨਾਂ ਦੀ ਬਦਲਦੀ ਆ, ਬਾਕੀ ਸਾਰੀਆਂ ਬਰੀਡ ਦੇ ਵਿੱਚ ਘੋੜਾ ਸੇਮ ਹੀ ਰਹਿੰਦਾ ਜਿਹੜਾ ਆਈਡੀਅਲ ਘੋੜਾ, ਕਿਉਂਕਿ ਜਿਹੜਾ ਇੱਕ ਫਿੱਟ ਆ ਉਹ ਫਿੱਟ ਹੀ ਹੁੰਦਾ ਐਨੀਮਲ। ਜੇ ਕਿਸੇ ਦੀਆਂ ਲੱਤਾਂ ਵਿੰਗੀਆਂ ਨੇ, ਚਾਹੇ ਉਹ ਮਾਰਵਾੜੀ ਆ, ਚਾਹੇ ਉਹ ਸਿੰਧੀ ਆ, ਚਾਹੇ ਉਹ ਥੋਰੋ ਆ, ਤਾਂ ਫਿਰ ਉਹ ਵਿੰਗੀਆਂ ਹੀ ਨੇ, ਉਹ ਕਨਫਰਮੇਸ਼ਨ ਸਹੀ ਨਹੀਂ ਹੈਗੀ। ਇਹਦੇ 'ਚ 21 22 ਪੁਆਇੰਟ ਨੇ ਮੇਨ, ਜਿਹਦੇ ਵਿੱਚ ਫੇਸ ਆ ਜਾਂਦਾ ਉਹਦਾ, ਠੀਕ ਹੈ। ਕਿਸੇ ਬਰੀਡ ਦੇ ਵਿੱਚ ਆਪਾਂ ਸਟੈਂਡਰਡ ਆ, ਜਿਵੇਂ ਆਪਾਂ ਮਾਰਵਾੜੀ ਦਾ ਫੇਸ ਆ ਜਿਹੜਾ, ਉਹ ਨਾ ਕਨਕੇਵ ਹੋਵੇ ਨਾ ਕਨਵੈਕਸ ਹੋਵੇ। ਫਿਰ ਉਹਦਾ ਜਬੜਾ ਆ ਜਾਂਦਾ, ਇੱਕ 100 ਹੁੰਦਾ, ਇੱਕ ਪੈਰਟ ਨੋਜ਼ ਹੁੰਦਾ, ਇਹ ਦੋਨੇ ਨਹੀਂ ਹੋਣੇ ਚਾਹੀਦੇ। 100 ਨੋਜ਼ ਕਿਹਦੇ 'ਚ ਹੁੰਦਾ? ਜਿਹਦੇ 'ਚ ਜਿਹੜੇ ਦੰਦ ਹੇਠਲੇ ਨੇ, ਆਹ ਜਿਵੇਂ ਦੰਦ ਨੇ, ਇਹਨਾਂ ਤੋਂ ਆਹ ਹੇਠਾਂ ਨੂੰ ਪਿੱਛੇ ਨੂੰ ਨੇ, ਭਾਵ ਆਹ ਮੂੰਹ ਵਧਿਆ ਹੋਇਆ, ਹੇਠਲਾ ਜਬਾੜਾ ਲੰਬਾ, ਉਹਨੂੰ 100 ਨੋਜ਼ ਕਹਿੰਦੇ ਨੇ, ਜਿਵੇਂ ਸੂਰ ਦਾ ਮੂੰਹ ਹੁੰਦਾ। ਅਤੇ ਜਿਹਦੇ ਉੱਪਰਲੀ ਦੰਦਰਾਲ ਆ ਜਿਹੜੀ ਉਹ ਵੱਡੀ ਆ, ਉਹਨੂੰ ਪੈਰਟ ਨੋਜ਼ ਕਹਿੰਦੇ ਨੇ। ਅਤੇ ਇਸ ਤੋਂ ਇਲਾਵਾ ਕੰਨਾਂ ਦੀ ਜਿਹੜੀ ਹੋਊਗੀ ਕਨਫਰਮੇਸ਼ਨ, ਉਹ ਅਲੱਗ-ਅਲੱਗ ਹੋਊਗੀ। ਬਾਕੀ ਜਿਹੜੇ ਪੁਆਇੰਟ ਨੇ, ਜੇ ਤੁਸੀਂ ਉਹ ਵੀ ਕਹਿੰਦੇ ਹੋ ਵੀ ਆਪਾਂ ਡਿਸਕਸ ਕਰੀਏ ਇਕੱਲਾ ਇਕੱਲਾ ਜਿਹੜਾ 20 20 21 ਪੁਆਇੰਟ ਨੇ ਇੱਕ ਇੱਕ ਕਰਕੇ ਵੀ ਕਿਹੜੀ ਚੀਜ਼ ਕਿਵੇਂ ਹੋਣੀ ਚਾਹੀਦੀ ਆ, ਫਿਰ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਫਿਰ ਮੈਂ ਤੁਹਾਡੀ ਵੇਟ ਕਰੂੰਗਾ। ਜੇ ਮੈਨੂੰ ਲੱਗਿਆ ਵੀ ਰਿਸਪੌਂਸ ਚੰਗਾ, ਫਿਰ ਆਪਾਂ ਅੱਗੇ ਸ਼ੇਅਰ ਕਰਾਂਗੇ, ਅਦਰਵਾਈਜ਼ ਰੱਬ ਰਾਖਾ ਦੋਸਤੋ।